ਕੀ ਤੁਹਾਨੂੰ ਵੀ ਲੱਗਦਾ ਹੈ ਕਿ ਜੋ ਦੁੱਧ ਤੁਸੀਂ ਪੀਂਦੇ ਹੋ ਨਕਲੀ ਹੈ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਨਕਲੀ ਦੁੱਧ ਦੀ ਪਹਿਚਾਣ ਕਰਨ ਲਈ ਤਿੰਨ ਤਰੀਕੇ ਦੱਸਾਂਗੇ, ਜਿਸ ਨਾਲ ਤੁਸੀਂ ਘਰੇ ਹੀ ਦੁੱਧ ਦੀ ਪਹਿਚਾਣ ਕਰ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਸ਼ੱਕ ਹੁੰਦਾ ਹੈ ਹਰ ਰੋਜ਼ ਕਿ ਉਹ ਕਿਤੇ ਨਕਲੀ ਦੁੱਧ ਤਾਂ ਨਹੀਂ ਪੀ ਰਹੇ। ਬਹੁਤ ਸਾਰੇ ਲੋਕ ਡੇਅਰੀਆਂ ਤੋਂ ਦੁੱਧ ਲੈਂਦੇ ਨੇ, ਬਹੁਤ ਸਾਰੇ ਲੋਕ ਘਰਾਂ ਤੋਂ ਲੈਂਦੇ ਨੇ, ਜਾਂ ਬਹੁਤ ਸਾਰੇ ਲੋਕ ਵੇਰਕਾ, ਅਮੂਲ ਵਗੈਰਾ ਦਾ ਦੁੱਧ ਯੂਜ਼ ਕਰਦੇ ਨੇ, ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਸ਼ੱਕ ਹੁੰਦਾ ਹੈ ਕਿ ਦੁੱਧ ਨਕਲੀ ਨਾ ਹੋਵੇ। ਤਾਂ ਅੱਜ ਦੀ ਵੀਡੀਓ ਇਸੇ ਦੇ ਨਾਲ ਰਿਲੇਟਡ ਹੈ। ਹਾਏ, ਮੈਂ ਡਾਕਟਰ ਮਨਦੀਪ ਮਾਲਵਾ। ਨਕਲੀ ਦੁੱਧ ਸੰਬੰਧੀ ਸਾਰੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਸਾਡੀਆਂ ਦੂਸਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਫਸਾਈ, ਜੋ ਕਿ ਸਰਕਾਰੀ ਵੈਬਸਾਈਟ ਹੈ, ਉਹਨਾਂ ਦੇ ਸਰਵੇ ਦੇ ਅਨੁਸਾਰ ਜੇ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਜਿੰਨੀ ਦੁੱਧ ਦੀ ਪੈਦਾਵਾਰ ਹੈ, ਉਸ ਤੋਂ 5 ਗੁਣਾ ਦੁੱਧ ਦੀ ਲਾਗਤ ਹੈ। ਮਤਲਬ ਇੰਡੀਆ ਦੇ ਵਿੱਚ ਹਰ ਰੋਜ਼ 57 ਕਰੋੜ ਲੀਟਰ ਦੁੱਧ ਵੇਚਿਆ ਜਾਂਦਾ ਹੈ। ਪਰ ਜੇ ਪਸ਼ੂਆਂ ਦਾ ਸਰਵੇ ਹੋਇਆ, ਉਹਦੇ ਮੁਤਾਬਕ ਇੰਡੀਆ ਦੇ ਵਿੱਚ 10 ਤੋਂ 12 ਕਰੋੜ ਦੁੱਧ ਲੀਟਰ ਅਸਲੀ ਹੈ ਜੋ ਪੈਦਾ ਹੋ ਰਿਹਾ। ਤਾਂ ਇਹ 42 ਤੋਂ 45 ਲੀਟਰ ਨਕਲੀ ਦੁੱਧ ਬਣ ਕਿੱਥੇ ਰਿਹਾ ਤੇ ਵਿਕ ਕਿੱਥੇ ਰਿਹਾ? ਜੋ ਲੋਕ ਕਿਲੋ 2 ਕਿਲੋ ਦੁੱਧ ਡੈਰੀਆਂ ਤੋਂ, ਘਰਾਂ ਤੋਂ ਲੈਂਦੇ ਨੇ, ਬਹੁਤ ਘੱਟ ਚਾਂਸ ਨੇ ਕਿ ਉਹਨਾਂ ਤੱਕ ਨਕਲੀ ਦੁੱਧ ਪਹੁੰਚੇ। ਜ਼ਿਆਦਾਤਰ ਨਕਲੀ ਦੁੱਧ ਜਿੱਥੇ ਜ਼ਿਆਦਾ ਖਪਤ ਹੈ, ਜ਼ਿਆਦਾ ਕੁਆਂਟੀਟੀ ਦੇ ਵਿੱਚ ਦੁੱਧ ਦੀ ਲਾਗਤ ਹੈ, ਉੱਥੇ ਵੇਚਿਆ ਜਾਂਦਾ ਤਾਂ ਕਿ ਨਕਲੀ ਦੁੱਧ ਦੀ ਚੋਰੀ ਨੂੰ ਫੜਨ ਤੋਂ ਬਚਾਇਆ ਜਾ ਸਕੇ। ਨਕਲੀ ਦੁੱਧ ਤੋਂ ਅਕਸਰ ਹੀ ਖੋਆ, ਪਨੀਰ, ਦਹੀਂ ਤੇ ਮਠਿਆਈਆਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਬਾਅਦ ਵਿੱਚ ਐਡ ਹੋ ਜਾਂਦੀਆਂ ਨੇ, ਕੁਝ ਫਲੇਵਰ ਐਡ ਹੋ ਜਾਂਦੇ ਨੇ, ਜਿਸ ਤੋਂ ਪਹਿਚਾਨਣਾ ਮੁਸ਼ਕਲ ਹੋ ਜਾਂਦਾ ਕਿ ਇਹ ਪ੍ਰੋਡਕਟ ਨਕਲੀ ਦੁੱਧ ਤੋਂ ਬਣੇ ਹੋਏ ਨੇ। ਹੁਣ ਨਕਲੀ ਦੁੱਧ ਜ਼ਿਆਦਾ ਕੁਆਂਟੀਟੀ 'ਚ ਵੇਚਿਆ ਕਿੱਥੇ ਜਾਂਦਾ ਹੈ? 200 ਤੋਂ 500 ਲੀਟਰ ਜਿਹੜੇ ਥਾਵਾਂ ਤੇ ਦੁੱਧ ਦੀ ਖਪਤ ਹੁੰਦੀ ਹੈ, ਜਿਵੇਂ ਕਿ ਰੈਸਟੋਰੈਂਟ, ਹੋਟਲ ਜਾਂ ਮੈਰਿਜ ਪੈਲੇਸ, ਜਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਮੋਟੀ ਕੁਆਂਟੀਟੀ ਦੇ ਵਿੱਚ ਹਰ ਰੋਜ਼ ਦੁੱਧ ਦੀ ਲਾਗਤ ਹੁੰਦੀ ਹੈ। ਤੇ ਜੇ ਉੱਥੇ ਨਕਲੀ ਦੁੱਧ ਵੇਚ ਦਿੰਦੇ ਨੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਉੱਥੇ ਉਸ ਤਰ੍ਹਾਂ ਦੇ ਲੋਕ ਆਉਂਦੇ ਨੇ ਜਿਨ੍ਹਾਂ ਨੇ ਖਾਧਾ ਪੀਤਾ ਤੇ ਆਪਣਾ ਘਰੋਂ ਘਰੀ ਚਲੇ ਗਏ। ਪਰ ਘਰ ਸਾਡਾ ਇੱਕ ਇਸ ਤਰ੍ਹਾਂ ਦੀ ਸਵਰਗ ਹੁੰਦੀ ਹੈ ਜਿੱਥੇ ਅਸੀਂ ਹਰ ਰੋਜ਼ ਰਹਿ ਕੇ ਸ਼ਾਂਤੀਪੂਰਵਕ ਖਾਣਾ ਖਾਂਦੇ ਹਾਂ ਤੇ ਆਪਣੀ ਸਿਹਤ ਪ੍ਰਤੀ ਸੁਚੇਤ ਰਹਿੰਦੇ ਹਾਂ। ਤਾਂ ਜਿਨ੍ਹਾਂ ਲੋਕਾਂ ਨੂੰ ਇਹ ਸ਼ੱਕ ਹੈ ਕਿ ਉਹਨਾਂ ਦੇ ਘਰ ਵਿੱਚ ਵੀ ਕਿਤੇ ਨਕਲੀ ਦੁੱਧ ਤਾਂ ਨਹੀਂ ਆ ਰਿਹਾ, ਅਸੀਂ ਇੱਥੇ ਜੋ ਤਿੰਨ ਪੁਆਇੰਟ ਦੱਸ ਰਹੇ ਹਾਂ ਜਿਸ ਨਾਲ ਤੁਸੀਂ ਨਕਲੀ ਦੁੱਧ ਦੀ ਪਹਿਚਾਣ ਕਰ ਸਕੋਗੇ। ਚਲਦੀ ਚਲਦੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕੀ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਘਰ ਜੋ ਦੁੱਧ ਆਉਂਦਾ ਹੈ ਜਾਂ ਜੋ ਦੁੱਧ ਤੁਸੀਂ ਵਰਤ ਰਹੇ ਹੋ ਉਹ ਨਕਲੀ ਹੈ? ਨਕਲੀ ਦੁੱਧ ਦੀ ਪਹਿਚਾਣ ਕਰਨ ਦਾ ਤਰੀਕਾ: ਇੱਕ ਬੋਤਲ ਦੇ ਵਿੱਚ ਤੁਸੀਂ 100 ml ਦੁੱਧ ਪਾ ਲੈਣਾ, ਉਹਨੂੰ ਚੰਗੀ ਤਰ੍ਹਾਂ ਸ਼ੇਕ ਕਰਨਾ ਦੋਸਤੋ, ਹਿਲਾਉਂਦੇ ਰਹਿਣਾ ਬੋਤਲ ਨੂੰ 2-3 ਮਿੰਟ ਤੱਕ। ਉਸ ਤੋਂ ਬਾਅਦ ਉਹ ਜੋ ਦੁੱਧ ਤੁਸੀਂ ਗਲਾਸ ਦੇ ਵਿੱਚ ਕੱਢੋਗੇ, ਜੇ ਤੁਹਾਡਾ ਦੁੱਧ ਅਸਲੀ ਹੋਇਆ ਤਾਂ ਦੁੱਧ ਦੇ ਵਿੱਚ ਫੈਟ ਦੀਆਂ ਛਿੱਦੀਆਂ ਬਣੀਆਂ ਹੋਈਆਂ ਹੋਣਗੀਆਂ ਤੇ ਦੁੱਧ ਵੀ ਥੋੜਾ ਸੰਘਣਾ ਹੋ ਜਾਏਗਾ। ਤੇ ਜੇ ਤੁਹਾਡਾ ਦੁੱਧ ਨਕਲੀ ਹੋਇਆ ਤਾਂ ਉਹ ਲੱਸੀ ਦੀ ਤਰ੍ਹਾਂ ਉਵੇਂ ਹੀ ਡਿੱਗ ਜਾਏਗਾ, ਕੋਈ ਉਹਦੇ 'ਚ ਫੈਟ ਨਹੀਂ ਦਿਸੂਗੀ, ਕੋਈ ਛਿੱਦੀ ਨਹੀਂ ਦਿਸੂਗੀ ਤੇ ਪਤਲਾ ਪਤਲਾ ਹੋਊਗਾ। 2 ਨੰਬਰ ਤੇ ਜੋ ਤਰੀਕਾ ਹੈ, ਉਹਦੇ ਵਿੱਚ ਤੁਸੀਂ ਅੱਧਾ ਗਲਾਸ ਦੁੱਧ ਲੈਣਾ ਹੈ, ਟੈਂਚਰਾਡਿਨ ਲੈਣਾ ਦੋਸਤੋ, ਮੈਡੀਕਲ ਸਟੋਰ ਤੇ ਤੁਹਾਨੂੰ ਮਿਲ ਜੂਗਾ। ਟੈਂਚਰਾਡਿਨ ਦੀਆਂ 4-5 ਬੂੰਦਾਂ ਦੁੱਧ ਦੇ ਉੱਪਰ ਪਾ ਕੇ ਉਹਨੂੰ ਦੁੱਧ ਨੂੰ ਹਿਲਾਉਣਾ ਹੈ। ਅੱਧਾ ਗਲਾਸ ਦੁੱਧ ਹੈ ਜੋ, ਉਹਨੂੰ ਹਿਲਾਉਣਾ ਹੈ। ਤੁਸੀਂ ਦੇਖੋਗੇ ਕਿ ਜੇ ਤਾਂ ਦੁੱਧ ਹਲਕਾ ਪੀਲਾ ਹੀ ਹੋਇਆ ਤਾਂ ਤੁਹਾਡਾ ਦੁੱਧ ਸਹੀ ਹੈ। ਜੇ ਦੁੱਧ ਜਾਮਨੀ ਜਾਂ ਆਪਣਾ ਰੰਗ ਜ਼ਿਆਦਾ ਚੇਂਜ ਕਰ ਰਿਹਾ ਤਾਂ ਸਿੱਧਾ ਸਿੱਧਾ ਹਿਸਾਬ ਹੈ ਕਿ ਉਸ ਦੁੱਧ ਦੇ ਵਿੱਚ urea, nitrogen oxide, boric acid ਜਾਂ ਹੋਰ ਬੜਾ ਕੁਛ ਇਹਦੇ ਚ ਪੈਂਦਾ, ਉਹ ਚੀਜ਼ਾਂ ਦੀ ਮਿਲਾਵਟ ਹੈ। 3 ਨੰਬਰ ਜੋ ਕਿ 101% ਤਰੀਕਾ ਹੈ, ਜੋ ਸਰਕਾਰੀ ਵਿਭਾਗ ਵਾਲੇ ਵੀ ਉਸੇ ਨਾਲ ਹੀ ਨਕਲੀ ਦੁੱਧ ਦੀ ਪਹਿਚਾਣ ਕਰਦੇ ਨੇ। ਇੱਕ ਕਿੱਟ ਹੁੰਦੀ ਹੈ ਜੋ ਮੈਂ ਇੱਥੇ ਤੁਹਾਨੂੰ ਦਿਖਾ ਰਿਹਾ, ਇਹਨੂੰ ਤੁਸੀਂ ਆਨਲਾਈਨ ਆਪਣੇ ਘਰ ਤੇ ਮੰਗਵਾ ਸਕਦੇ ਹੋ ਤੇ ਕਈ ਸਾਲਾਂ ਤੱਕ ਯੂਜ਼ ਕਰ ਸਕਦੇ ਹੋ, ਕਾਫੀ ਵਾਰੀ ਯੂਜ਼ ਹੋ ਜਾਂਦੀ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਾਂ ਜੋ ਲੋਕ ਆਪਣੀ ਸਿਹਤ ਪ੍ਰਤੀ ਬਹੁਤ ਜ਼ਿਆਦਾ ਧਿਆਨ ਦਿੰਦੇ ਨੇ, ਉਹ ਇਸ ਕਿੱਟ ਨੂੰ ਜ਼ਰੂਰ ਮੰਗਵਾ ਲਓ। ਆਨਲਾਈਨ ਵੈਬਸਾਈਟ ਤੇ ਤੁਹਾਨੂੰ ਇਹ ਕਿੱਟ ਮਿਲ ਜਾਂਦੀ ਹੈ। ਇਸ ਕਿੱਟ ਨਾਲ ਦੁੱਧ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਦੀ ਮਿਲਾਵਟ ਹੁੰਦੀ ਹੈ, ਨਾਈਟ੍ਰੋਜਨ, ਹਾਈਡਰੋਜਨ, ਡਿਟਰਜੈਂਟ, ਯੂਰੀਆ ਜਾਂ ਹੋਰ ਵੀ ਬੜੇ ਕੈਮੀਕਲ ਨੇ, ਉਹ ਸਾਰੇ ਕੈਮੀਕਲ ਦੀ ਜਾਂਚ ਤੁਸੀਂ ਇਸ ਕਿੱਟ ਦੇ ਵਿੱਚ ਅਲੱਗ-ਅਲੱਗ ਸਾਰੇ ਕੈਮੀਕਲ ਦਿੱਤੇ ਹੋਏ ਨੇ, ਉਹਨਾਂ ਨਾਲ ਰਿਐਕਸ਼ਨ ਕਰਾ ਕੇ ਪਤਾ ਕਰ ਸਕਦੇ ਹੋ। ਉਮੀਦ ਹੈ ਦੋਸਤੋ, ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਆਪਣੇ ਰਿਸ਼ਤੇਦਾਰ ਤੇ ਦੋਸਤਾਂ ਨਾਲ ਜ਼ਰੂਰ ਸਾਂਝੀ ਕਰ ਦਿਓ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।